ਅੱਜ ਤੁਸੀਂ ਭੁੱਖ ਹੜਤਾਲ ਤੇ ਖੁਦ ਬੈਠ ਗਏ ਹੋ।
ਜੀ, ਇਹ ਭੁੱਖ ਹੜਤਾਲ ਉਹਨਾਂ ਦੀ ਸਪੋਰਟ ਲਈ ਭੁੱਖ ਹੜਤਾਲ ਰੱਖੀ ਆ ਅਸੀਂ। ਇਹ ਵਰਤ ਅਸੀਂ ਇਸ ਕਰਕੇ ਰੱਖਿਆ ਕਿਉਂਕਿ ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ, ਸਪੋਰਟ ਦੇ ਰਹੇ ਹਾਂ ਉਹਨਾਂ ਨੂੰ।
ਬੇਟੇ, ਮਹਿਸੂਸ ਨਹੀਂ ਹੁੰਦਾਗਾ ਜਿਵੇਂ ਹੁਣ ਤੇਰੇ ਦਾਦੂ ਜੀ ਦੀ ਸਿਹਤ ਪਹਿਲਾਂ ਬਹੁਤ ਵਧੀਆ ਸੀ, ਹੁਣ ਉਹਨਾਂ ਦੀ ਸਿਹਤ ਡਾਊਨ ਹੁੰਦੀ ਜਾ ਰਹੀ ਹੈ, ਚਿੰਤਾ ਨਹੀਂ ਹੁੰਦੀ ਗੀ?
ਅਫਸੋਸ ਹੋ ਰਿਹਾ, ਹੋ ਰਿਹਾ ਅਫਸੋਸ।
ਮਿਲਣ ਨੂੰ ਜੀ ਕਰਦਾ ਉਹਨਾਂ ਨੂੰ?
ਹਾਂਜੀ।
ਪਰਸੋਂ ਮਿਲ ਕੇ ਆਏ ਤੁਸੀਂ ਪ੍ਰਧਾਨ ਜੀ ਨੂੰ, ਕੀ ਸੁਨੇਹਾ ਦਿੱਤਾ ਉਹਨਾਂ ਨੇ?
ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਹਜੇ ਮਰਨ ਵਰਤ ਜਾਰੀ ਰੱਖਾਂ, ਮੈਂ ਹਜੇ ਮਰਨ ਵਰਤ ਜਾਰੀ ਰੱਖਾਂਗਾ। ਜਦੋਂ ਮਰਨ ਵਰਤ ਖਤਮ ਹੋਇਆ, ਸਮਝ ਲਾ ਮੋਰਚਾ ਵੀ ਖਤਮ ਹੋ ਗਿਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਪੁੱਤ?
ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹਣਾ, ਸਾਰੇ ਖਨੌਰੀ ਬਾਰਡਰ ਪਹੁੰਚਣ, ਦਾਦਾ ਜੀ ਦੀ ਸਪੋਰਟ ਕਰਨ। ਉਹ ਵੀ ਸਾਡੇ ਦਾਦਾ ਜੀ ਹਨ, ਅਸੀਂ ਵੀ ਉਹਨਾਂ ਦੀ ਸਪੋਰਟ ਕਰਨ ਦਾ ਸਾਡਾ ਫਰਜ਼ ਬਣਦਾ, ਉਹਨਾਂ ਦੀ ਸਪੋਰਟ ਕਰੀਏ।
ਓਕੇ।